Doctor B D Sharma, madam Sukhbir, doctor B D Sharma, doctor B D Sharma.
ਠੀਕ ਹੈ, ਧਿਆਨ ਰੱਖਣਾ।
Doctor B D Sharma. Doctor B D Sharma.
ਹੱਥ ਰੱਖੋ ਮਾੜਾ ਜਿਹਾ। ਦੋਨੋਂ ਦੇ ਦੋਨੋਂ ਤੇ ਦੋਨੇ ਤੇ ਰੱਖੋ ਜੀ।
Doctor B D Sharma.
क्या बस ठीक है, हो गई।
ਹੀਰੇ ਵਰਗਾ ਏ, ਉਹ ਢੋਲਕੀ ਸੋਨੇ ਵਰਗਾ ਏ, ਵਰਗਾ ਏ। ਸਾਡਾ ਡਾਕਟਰ ਸੁਖਜੀਤ ਕੌਰ ਜਿੰਦਾਬਾਦ।
ਗੱਲਾਂ ਹੁਣ ਰੋਜ਼ ਹੀ ਹੁੰਦੀਆਂ, ਤੇ ਪੁਰਾਣੀਆਂ ਚੱਲੀਆਂ ਇਹਨਾਂ ਗੱਲਾਂ।
ਸ਼ਰਮਾ, ਉਹ ਪੈਸਾ ਸੋਨੇ ਵਰਗਾ ਸੀ, ਹੁਣ ਹੀਰਾ ਬਣ ਕੇ ਦੇ ਗਿਆ। Doctor B D Sharma, Sukhjit Kaur. Doctor B D Sharma, doctor B D Sharma. Madam Sukhjit Kaur. Doctor B D Sharma.
Tension ਤੁਹਾਡੇ ਨਾਲ ਹੀ ਆ, ਤੁਹਾਡੇ ਨਾਲ ਕੋਈ ਟੈਨਸ਼ਨ ਨਹੀਂ ਹੋਣੀ।
ਆਪਣੇ ਭਰਾ ਨੂੰ ਹੈਲਪ ਕਰਾਂਗੇ। ਹਾਂ,
ਠੀਕ ਹੈ।
Thank you sir. ਜ਼ਿਆਦਾ ਹੋਰ ਲਾਣਾ।
Doctor B D Sharma.
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਡਾਕਟਰ ਬਾਰੇ? ਗੱਲ ਕਰੋ।
ਦੁਆ ਕਰਦਾ ਮੈਂ, ਪਰ ਡਾਕਟਰ ਸਾਹਿਬ ਬਹੁਤ ਅੱਛੀ ਲੀਡ ਲੈ ਕੇ ਜਾਣ, ਜਿੱਤਣ।
ਹਾਂ।
ਫਿਰ ਆਪਾਂ ਇੱਕੀ ਤਰੀਕ ਨੂੰ ਇੱਥੇ ਬੱਲੇ ਬੱਲੇ ਕਰਾਵਾਂਗੇ।
Very good, very good.
ਬਸ ਇਹੀ ਦੁਆਵਾਂ ਸਾਡੀਆਂ ਕਿ ਵੀ ਡਾਕਟਰ ਸਾਹਿਬ ਪਹਿਲੀ ਵਾਰ ਸਾਡੇ ਵਾਰਡ ਤੋਂ ਜਿੱਤ ਕੇ ਆਇਆ, ਵਧੀਆ ਬੋਲਬਾਲੀ ਕਰਕੇ ਆਉਣ ਆਪਣੇ।
ਹਾਂ ਕੀ ਬਾਤ ਹੈ।
ਉੱਪਰ ਵਾਲੇ ਦੀ ਦੁਆ ਕਰਦੇ ਹਾਂ।
ਠੀਕ ਹੈ।
ਅੱਲਾਹ ਤਾਲਾ ਇਹਨਾਂ ਨੂੰ ਕਾਮਯਾਬ ਕਰੇ।
ਠੀਕ ਹੈ। ਤੁਸੀਂ ਪ੍ਰਚਾਰ ਇਸ ਤਰ੍ਹਾਂ ਹੀ ਕਰਦੇ ਹੋ ਹਮੇਸ਼ਾ?
ਮੈਂ ਜੰਮੇ ਹੀ ਇੱਦਾਂ ਹੀ ਆ ਜੀ, ਝਾੜੂ ਲੈ ਕੇ।
ਓਕੇ ਓਕੇ, ਬਹੁਤ ਵਧੀਆ ਗੱਲ ਹੈ।
ਪਾਰਟੀ।
ਇਹ ਕੰਮ ਖਰਾਬ ਹੋ ਗਿਆ। ਇਹ ਇਹ ਨਹੀਂ ਮੁੜ ਕੇ ਲੱਭਣੇ ਤੁਹਾਨੂੰ, ਇਹ ਦੇਖ ਲਿਓ।
ਇਹ ਅੱਛਾ ਹੀ ਮੌਕਾ ਹੈ।
ਸਾਂਭ ਲਓ ਜੀ, ਸਾਂਭ ਹੁੰਦੇ ਆ, ਸਾਂਭ ਲਓ ਜੀ, ਸਾਂਭ। ਉਹ ਵੀਡੀਓ ਮੈਂ ਬਣਾਉਣਾ ਤੇ ਭੰਗੜਾ ਪਾਓ।
ਤੂੰ ਬੀਜੇਪੀ ਦੀਆਂ ਗੱਲਾਂ ਕਰਦਾ। ਉਹ ਆਈ ਨਹੀਂ ਰਿਹਾ ਉੱਪਰ ਜਾਣਾ। ਸਭ ਠੀਕ ਹੈ। ਨਹੀਂ ਜੀ, ਜੈ ਹਿੰਦ।
ਸਾਨੂੰ ਲੀਡ ਉਹਨਾਂ ਦੇ ਲਾਓ ਨਾ ਤਾਂ ਸੁਣਨਾ।
ਮੇਰੇ ਬ੍ਰਾਹਮਣ ਭਰਾ ਜਿੰਦਾਬਾਦ।
ਬੰਦ ਕਰਤਾ।
ਇਹ ਬ੍ਰਾਹਮਣਾਂ ਦੀ ਜੈ ਹੋਣੀ, ਹੁਣ ਤੁਸੀਂ ਕਰਾਣੀ ਹੈ।
ਬੀਡੀ ਸ਼ਰਮਾ ਜਿੰਦਾਬਾਦ।
ਠੀਕ ਹੈ।
ਡਾਕਟਰ ਬੀਡੀ ਸ਼ਰਮਾ, ਡਾਕਟਰ ਬੀਡੀ ਸ਼ਰਮਾ ਜਿੰਦਾਬਾਦ। ਬੀਡੀ ਸ਼ਰਮਾ, ਡਾਕਟਰ ਬੀਡੀ ਸ਼ਰਮਾ। ਹੀਰਾ ਬਣੇਗਾ, ਹੀਰਾ।
ਨਹੀਂ ਮੈਂ- ਡਾਕਟਰ ਸਾਹਿਬ।
ਲਾ ਲਾ ਤਾੜੀਆਂ, ਉਧਰ ਵੀ ਲਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਫਿਰ ਤੁਸੀਂ ਏਦਾਂ ਕਿਉਂ ਕਰਦੇ? ਬਹੁਤ ਗੁਲਸ਼ਨ ਦਾ ਮਿਲਿਆ। ਘਰੇ ਘਰੇ ਮੈਂ ਅਰਜੈਂਟ ਲਾ ਕੇ ਆਇਆ ਮੈਂ ਕਿਹਾ ਜਿੱਥੇ ਮਰਜ਼ੀ ਆਓ, ਮੈਂ ਕਹਿ ਜਾ ਮੇਰਾ ਪਰਿਵਾਰ ਚਾਲੀ ਸਾਲ ਪੁਰਾਣਾ। ਮੇਰੀ ਜਾਨ, ਮੇਰੀ ਗੱਲ ਸੁਣੋ, ਐਮਸੀ ਮੈਂ ਨਹੀਂ ਬਣਨਾ, ਤੁਸੀਂ ਕਰਨਾ ਸਭ।
ਡਾਕਟਰ ਸਾਹਿਬ ਦਾ ਪਰਿਵਾਰ ਦੇਖੋ ਕਿੰਨਾ ਪਿਆਰ ਕਰਦਾ ਹੈ, ਹੁਮ ਹੁਮਾ ਕੇ ਡਾਕਟਰ ਸਾਹਿਬ ਦੀ ਸਪੋਰਟ।
ਬੀਡੀ ਸ਼ਰਮਾ।
ਡਾਕਟਰ ਸਾਹਿਬ ਨੂੰ ਪਿਆਰ ਮਿਲਦਾ ਹੋਇਆ, ਵਾਰਡ ਨੰਬਰ ਸਤੱਤਰ ਚੋਂ ਡਾਕਟਰ ਸਾਹਿਬ ਨੂੰ ਪਿਆਰ ਮਿਲਦਾ ਹੋਇਆ ਕਾਫੀ ਸਪੋਰਟ ਦੇ ਵਿੱਚ। ਸਾਰੀ ਸਾਰੇ ਮੁਹੱਲੇ ਦਾ ਪਰਿਵਾਰ, ਡਾਕਟਰ ਸਾਹਿਬ ਦਾ ਆਪਣਾ ਪਰਿਵਾਰ, ਡਾਕਟਰ ਸਾਹਿਬ ਦਾ ਆਪਣਾ ਪਰਿਵਾਰ ਡਾਕਟਰ ਸਾਹਿਬ ਦੀ ਸਪੋਰਟ ਦੇ ਵਿੱਚ ਬਹੁਤ ਪਿਆਰ ਮਿਲਦਾ ਹੋਇਆ ਡਾਕਟਰ ਬੀਡੀ ਸ਼ਰਮਾ ਜੀ ਨੂੰ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ ਦੀ ਜਿੱਤ ਯਕੀਨੀ, ਡਾਕਟਰ ਦੀ ਜਿੱਤ ਯਕੀਨੀ। ਮੈਡਮ ਸੁਖਜੀਤ ਕੌਰ ਨੁਮਾਇੰਦੇ ਨੂੰ ਮਿਲਦੇ ਹੋਏ, ਮੈਡਮ ਸੁਖਜੀਤ ਕੌਰ ਨੁਮਾਇੰਦੇ ਨੂੰ ਮਿਲਦੇ ਹੋਏ, ਬਹੁਤ ਪਿਆਰ, ਬਹੁਤ ਪਿਆਰ ਮੰਨਦੇ ਰਹੇ ਡਾਕਟਰ ਸਾਹਿਬ ਨੂੰ ਸਾਰੇ ਮੁਹੱਲੇ ਦੇ ਲੋਕ। ਡਾਕਟਰ ਸਾਹਿਬ ਨਾਲ ਮਿਲਦੇ ਜੁਲਦੇ ਹੋਏ, ਡਾਕਟਰ ਸਾਹਿਬ ਨੂੰ ਪਿਆਰ, ਪਿਆਰ, ਪਿਆਰ ਕਰਦੇ ਹੋਏ ਲੋਕ, ਡਾਕਟਰ ਸਾਹਿਬ ਨੂੰ ਪਿਆਰ ਕਰਦੇ ਹੋਏ ਲੋਕ ਬਹੁਤ ਹੀ ਚਾਹਣ ਵਾਲੇ ਡਾਕਟਰ ਸਾਹਿਬ ਦੇ। ਆਪਣੀ ਫੈਮਿਲੀ ਫੈਮਿਲੀ ਵਾਰਡ ਨੂੰ ਫੈਮਿਲੀ ਸਮਝਦੇ ਨੇ। ਡਾਕਟਰ ਬੀਡੀ ਸ਼ਰਮਾ ਜੀ, ਡਾਕਟਰ ਬੀਡੀ ਸ਼ਰਮਾ ਜੀ ਮਾਨ ਸਨਮਾਨ ਕਰਦੇ ਹੋਏ ਮੈਡਮ ਸੁਖਜੀਤ ਕੌਰ ਡਾਕਟਰ ਬੀਡੀ ਸ਼ਰਮਾ ਦਾ ਪਿਆਰ ਸਨਮਾਨ ਕਰਦੇ ਹੋਏ ਲੋਕ, ਮਹੱਲੇ ਦਾ ਪਰਿਵਾਰ ਬਹੁਤ ਹੀ ਮਾਨ ਤਾਨ ਕਰਦੇ ਹੋਏ।
ਡਾਕਟਰ ਸਾਹਿਬ, ਡਾਕਟਰ ਸਾਹਿਬ ਨੂੰ ਸਿਆਣੇ ਸਭ ਪਿਆਰ ਕਰਦੇ ਹੋਏ, ਮਾਤਾ ਜੀ ਨਾਲ ਮਿਲਦੇ ਹੋਏ ਸੁਖਜੀਤ ਕੌਰ candidate Aam Aadmi party MC MC ਆਉਣ ਵਾਲੇ ਐਮਸੀ ਮੈਡਮ ਸੁਖਜੀਤ ਕੌਰ ਜੀ ਡਾਕਟਰ ਵੀਡੀ ਸ਼ਰਮਾ ਜੀ ਨੂੰ ਮਾਨਤਾਨ ਦਿੰਦੇ ਹੋਏ ਮਹੱਲੇ ਵਾਲੇ। ਮੈਡਮ ਰਜ਼ੀਆ ਜੀ, ਰਜ਼ੀਆ ਨੇ ਰਜ਼ੀਆ ਜੀ ਵੋਟਾਂ ਮੰਗਦੇ ਹੋਏ, ਮੈਡਮ ਰਜ਼ੀਆ ਜੀ ਵੋਟਾਂ ਮੰਗਦੇ ਹੋਏ ਮੈਡਮ ਸੁਖਜੀਤ ਕੌਰ ਦੇ ਹੱਕ ਦੇ ਵਿੱਚ ਬਹੁਤ ਪਿਆਰ ਦਿੰਦੇ ਹੋਏ ਲੋਕ ਮੈਡਮ ਰਜ਼ੀਆ ਜੀ ਨੂੰ। ਪਿਆਰ ਮੁਹੱਬਤ ਮਿਲਦਾ ਹੋਇਆ ਲੋਕਾਂ ਦਾ ਡਾਕਟਰ ਸਾਹਿਬ ਨੂੰ, ਡਾਕਟਰ ਮਿਸਿਸ ਨੂੰ, ਜੋ ਕਿ ਆਉਣ ਵਾਲੇ ਵਾਰਡ ਨੰਬਰ ਸਤੱਤਰ ਦੇ ਐਮਸੀਏ ਨੇ ਐਮਸੀ ਨੇ ਬਹੁਤ ਮਾਨ ਤਾਨ, ਬਹੁਤ ਮਾਨ ਤਾਨ ਮਿਲਦਾ ਹੋਇਆ। ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਆਪਾਂ। ਨਾਲ ਝੁੰਮਦੇ ਹੋਏ ਬੱਚੇ ਵੀ ਖੁਸ਼ੀ ਨਾਲ ਘੁੰਮਦੇ ਹੋਏ, ਹਰ ਇੱਕ ਛੋਟੇ ਤੋਂ ਲੈ ਕੇ ਵੱਡਾ ਵੱਡੇ ਤੱਕ ਡਾਕਟਰ ਵੀਡੀ ਸ਼ਰਮਾ ਜੀ ਦੀ ਸਪੋਰਟ ਦੇ ਵਿੱਚ ਖੜਾ ਆ। ਇਸ ਵੇਲੇ ਕੌਣ ਜਿੱਤੂਗਾ ਬੱਚੇ? ਕੌਣ ਜਿੱਤੇਗਾ? ਝਾੜੂ ਵਾਲਾ। ਸਭ ਨੂੰ ਮਾਨ ਸਨਮਾਨ ਮਿਲਦਾ ਹੋਇਆ, ਲੋਕਾਂ ਦਾ ਭਰਪੂਰ ਪਿਆਰ ਮਿਲਦਾ ਹੋਇਆ ਡਾਕਟਰ ਸਾਹਿਬ ਨੂੰ, ਡਾਕਟਰ ਵੀਡੀ ਸ਼ਰਮਾ, ਡਾਕਟਰ ਵਿਜੇ ਵੀਡੀ ਸ਼ਰਮਾ ਜੀ ਨੂੰ ਮਾਨ ਸਨਮਾਨ ਮਿਲਦਾ ਹੋਇਆ। ਜੀਤ ਰਾਮ ਜੀਤੋ ਵੱਲੋਂ ਮਾਨ ਸਨਮਾਨ ਮਿਲਦਾ ਹੋਇਆ ਡਾਕਟਰ ਵੀਡੀ ਸ਼ਰਮਾ। ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ। ਡਾਕਟਰ ਸਿਮਰਨ ਜੀ, ਸਿਮਰਨ ਜੀ ਕਾਫੀ ਸਪੋਰਟ ਦੇ ਵਿੱਚ ਡਾਕਟਰ ਸਾਹਿਬ ਨੂੰ ਪਿਆਰ ਦਿੰਦੇ ਹੋਏ ਲੋਕ, ਡਾਕਟਰ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਲੋਕ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਨਾਲ ਨੇ ਸਾਡੇ ਡਾਕਟਰ ਰਾਹੁਲ ਜੀ ਖੜੇ। ਰਾਹੁਲ ਜੀ ਬਹੁਤ ਹੀ ਪਿਆਰੇ ਇਨਸਾਨ, ਡਾਕਟਰ ਸਾਹਿਬ ਦੀ ਸਪੋਰਟ ਕਰਦੇ ਹੋਏ, ਡਾਕਟਰ ਸਾਹਿਬ ਦੀ ਸਪੋਰਟ ਕਰਦੇ ਹੋਏ ਡਾਕਟਰ ਰਾਹੁਲ ਜੀ, ਡਾਕਟਰ ਰਾਹੁਲ ਜੀ। ਲੋਕਾਂ ਦਾ ਭਰਪੂਰ ਉਤਸ਼ਾਹ, ਦ- ਲੋਕਾਂ ਦਾ ਭਰਪੂਰ ਉਤਸ਼ਾਹ ਡਾਕਟਰ ਵੀਡੀ ਸ਼ਰਮਾ ਜੀ ਦੇ ਨਾਲ। ਡਾਕਟਰ ਵੀਡੀ ਸ਼ਰਮਾ ਜੀ ਵਾਰਡ ਨੰਬਰ ਸਤੱਤਰ ਤੋਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਡਾਕਟਰ ਵੀਡੀ ਸ਼ਰਮਾ ਜੀ ਦੇ ਨਾਲ ਲੋਕ ਪਿਆਰ ਭਾਵਨਾ ਦੇ ਨਾਲ ਮਿਲਦੇ ਹੋਏ। ਇਹ ਤੁਸੀਂ ਦੇਖ ਰਹੇ ਹੋ ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ। ਡਾਕਟਰ ਰਾਹੁਲ ਜੀ ਵੀਡੀ ਸ਼ਰਮਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ। ਮੈਡਮ ਸੁਖਜੀਤ ਕੌਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਐਮਸੀ ਦੇ ਕੈਂਡੀਡੇਟ, ਡੋਰ ਟੂ ਡੋਰ ਪ੍ਰਚਾਰ ਕਰਦੇ ਹੋਏ। ਦੇਖੋ ਲੋਕਾਂ ਦਾ ਇਕੱਠ, ਡਾਕਟਰ ਸਾਹਿਬ ਨੂੰ ਮਿਲਦਾ ਹੋਇਆ ਪਿਆਰ। ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਡਾਕਟਰ ਵੀਡੀ ਸ਼ਰਮਾ ਦੇ ਨਾਲ ਲੋਕਾਂ ਦਾ ਪਿਆਰ, ਪਿਆਰ ਦੇਖੋ। ਲਾਈਵ ਤਸਵੀਰਾਂ ਵਾਰਡ ਨੰਬਰ ਸਤੱਤਰ ਦੀਆਂ। ਲੋਕੀ ਪਿਆਰ ਦੇ ਰਹੇ ਨੇ ਡਾਕਟਰ ਸਾਹਿਬ ਜੀ ਨੂੰ। ਕੰਮ ਬੋਲਦੇ ਆ ਡਾਕਟਰ ਸਾਹਿਬ ਦੇ, ਕੰਮ ਬੋਲਦੇ ਆ। ਮੈਡਮ ਸੁਖਜੀਤ ਕੌਰ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਡੋਰ ਟੂ ਡੋਰ ਪ੍ਰਚਾਰ ਕਰਦੇ ਹੋਏ ਲੋਕਾਂ ਦਾ ਭਰਪੂਰ ਸਾਥ ਮਿਲਦਾ ਹੋਇਆ।
ਵਾਰਡ ਨੰਬਰ ਸਤੱਤਰ ਦੀਆਂ ਲਾਈਵ ਤਸਵੀਰਾਂ, ਡੋਰ ਟੂ ਡੋਰ ਚੁਣਾਵ ਪ੍ਰਚਾਰ ਹੋ ਰਿਹਾ ਹੈ। ਮੈਡਮ ਸੁਖਜੀਤ ਦੇ ਪ- ਸੁਖਜੀਤ ਦੇ ਪੱਖ ਦੇ ਵਿੱਚ ਵੋਟ ਡੋਰ ਟੂ ਡੋਰ ਕਰਦੇ ਹੋਏ ਡਾਕਟਰ ਵੀਡੀ ਸ਼ਰਮਾ ਜੀ, ਨਾਲ ਮੈਡਮ ਦੀਪਿਕਾ ਜੀ ਨੇ ਤੇ ਪੂਰੀ ਉਹਨਾਂ ਦੀ ਫੈਮਿਲੀ ਨਾਲ ਹੀ ਡਾਕਟਰ ਸਾਹਿਬ ਦਾ ਸਪੋਰਟ ਕਰਦੀ ਹੋਈ ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ। ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲੰਧਰ ਤੋਂ। ਡਾਕਟਰ ਸਾਹਿਬ ਮਿਲਦੇ ਹੋਏ ਲੋਕਾਂ ਨਾਲ, ਡੋਰ ਟੂ ਡੋਰ ਪ੍ਰਚਾਰ ਕਰਦੇ ਪਏ ਡਾਕਟਰ ਵੀਡੀ ਸ਼ਰਮਾ ਜੀ ਤੇ ਨਾਲ ਮੈਡਮ ਸੁਖਜੀਤ ਕੌਰ ਜੀ। ਵਾਰਡ ਨੰਬਰ ਸਤੱਤਰ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
हो जाएगा, आप आ जाइए क्लिनिक पे। देखो, सुनो मेरी बात पहले। क्लिनिक पे आ जाओ, जो काम होगा। ये देखो, आ गए।
ਡਾਕਟਰ ਸਾਹਿਬ ਲੋਕਾਂ ਦੀਆਂ ਸਮੱਸਿਆ ਨਾਲੋਂ ਨਾਲ ਹੀ ਸੁਣਦੇ ਹੋਏ, ਨੋਟ ਕਰਦੇ ਹੋਏ, ਵਾਰਡ ਨੰਬਰ ਸਤੱਤਰ ਚੋਂ ਜੋ ਵੀ ਸਮੱਸਿਆ ਡਾਕਟਰ ਸਾਹਿਬ ਲੋਕਾਂ ਦੀਆਂ ਸੁਣਦੇ ਹੋਏ, ਡਾਕਟਰ ਸਾਹਿਬ ਲੋਕਾਂ ਦੀਆਂ ਸਮੱਸਿਆ ਸੁਣਦੇ ਹੋਏ, ਟਾਈਮ ਤੇ ਟਾਈਮ ਤੇ ਸੁਣਦੇ ਹੋਏ, ਲੋਕਾਂ ਨੂੰ ਆਸ਼ਵਾਸਨ ਦਿੰਦੇ ਹੋਏ ਸਮੱਸਿਆ ਹੱਲ ਕਰਨ ਦਾ। ਡਾਕਟਰ ਵੀਡੀ ਸ਼ਰਮਾ ਜੀ, ਵਾਰਡ ਨੰਬਰ ਸਤੱਤਰ ਤੋਂ ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਡਾਕਟਰ ਸਾਥੀਆਂ ਨੂੰ ਮਿਲਦੇ ਹੋਏ ਵਾਰਡ ਨੰਬਰ ਸਤੱਤਰ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਗੀਆਂ। ਪਿਆਰ ਮਿਲਦਾ ਪਿਆ ਡਾਕਟਰ ਸਾਹਿਬ ਨੂੰ। ਆਮ ਆਦਮੀ ਦੇ ਕੈਂਡੀਡੇਟ ਖੜੇ ਨੇ, ਉਹਨਾਂ ਦੇ ਵਾਈਫ ਮੈਡਮ ਸੁਖਜੀਤ ਕੌਰ। ਪਿਆਰ ਮਿਲਦਾ ਪਿਆ, ਭਰਪੂਰ ਪਿਆਰ ਮਿਲਦਾ ਪਿਆ। ਇਸ ਸਾਡੇ ਸੈਣੀ ਜੀ ਸਾਹਿਬ ਡਾਕਟਰ ਸਾਹਿਬ ਦੇ ਬਹੁਤ ਪਿਆਰੇ। ਡਾਕਟਰ ਸਾਹਿਬ ਨੂੰ ਪਿਆਰ ਮਿਲਦੇ ਦਿੰਦੇ ਹੋਏ ਲੋਕ, ਪਿਆਰ ਦਿੰਦੇ ਹੋਏ ਲੋਕ। ਵਾਰਡ ਨੰਬਰ ਸਤੱਤਰ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਨੇ। ਡਾਕਟਰ ਸਾਹਿਬ ਨੂੰ ਪਿਆਰ ਦਿੰਦੇ ਹੋਏ ਲੋਕ, ਡਾਕਟਰ ਸਾਹਿਬ ਨੂੰ ਪਿਆਰ ਦਿੰਦੇ ਹੋਏ ਲੋਕ। ਡਾਕਟਰ ਸਾਹਿਬ ਦਾ ਪਿਆਰ ਪਰਿਵਾਰ, ਵਾਰਡ ਸਤੱਤਰ ਨੰਬਰ ਡਾਕਟਰ ਸਾਹਿਬ ਦਾ ਪਰਿਵਾਰ ਹੈ ਇਹ। ਡਾਕਟਰ ਸਾਹਿਬ ਆਪਣੇ ਮੂੰਹ ਆਖਦੇ ਨਹੀਂ ਕਿ ਮੈਂ ਕਦੇ ਇਹਨਾਂ ਨੂੰ ਲੋਕ ਨਹੀਂ ਸਮਝੇ, ਮੈਂ ਆਪਣੇ ਡਾਕਟਰ ਸਾਹਿਬ ਲੋਕਾਂ ਨਾਲ ਆਪਣੇ ਹੈ ਹੀ ਨਹੀਂ ਕੋਈ ਅੰਦਰ।
ਆਕਸਫੋਰਡ ਗਏ ਅੱਜ ਕੱਲ੍ਹ ਕਿਤੇ ਚੱਲ ਗਏ ਆਹ ਤੇ
ਢੋਲੀ ਸਾਹਿਬ ਪੂਰਾ ਢੋਲੀ ਸਪੋਰਟ ਕਰਦੇ ਹੋਏ ਡਾਕਟਰ ਵੀਡੀ ਸ਼ਰਮਾ ਦੀ ਅਗਵਾਈ ਦੇ ਤੇ ਵਾਰਡ ਨੰਬਰ ਸਤੱਤਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਢੋਲੀ ਸਾਹਿਬ, ਕੰਮ ਖਿੱਚ ਦਿਓ, ਜਿਤਾ ਦਿਓ ਵਾਰਡ ਨੰਬਰ ਸਤੱਤਰ ਮੈਡਮ ਸੁਖਜੀਤ ਕੌਰ ਨੂੰ। ਢੋਲੀ ਪੂਰਾ ਢੋਲ ਦੇ ਜੋਸ਼ ਨਾਲ ਵਜਾ ਰਿਹਾ ਹੈ। ਪਿਆਰ ਸਨਮਾਨ ਦਿੰਦੇ ਹੋਏ ਵਾਰਡ ਨੰਬਰ ਸਤੱਤਰ ਦੇ ਲੋਕ। ਡਾਕਟਰ ਸਾਹਿਬ ਲੋਕ ਨੇ ਇਹਨਾਂ ਨੂੰ ਆਪਣਾ ਪਰਿਵਾਰ ਹੀ ਸਮਝਦੇ ਆ ਤੇ ਡਾਕਟਰ ਸਾਹਿਬ ਨੂੰ ਹਮੇਸ਼ਾ ਪਿਆਰ ਦਿੰਦੇ ਨੇ ਇਹ ਲੋਕ। ਬਹੁਤ ਹੀ ਪਿਆਰ ਸਨਮਾਨ ਮਿਲਦਾ ਹੋਇਆ ਡਾਕਟਰ ਵੀਡੀ ਸ਼ਰਮਾ ਜੀ ਨੂੰ।